ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਧੌਲਾ ਤੋਂ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਤਾਜੀ ਸੂਈ ਹੋਈ ਜਰਸੀ ਵੈੜ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਨਾਮ ਹਰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਨਾਮ ਹਰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਹਰਦੀਪ, ਜਿਹੜੀ ਆਹ ਜਰਸੀ ਵੈੜ ਦੇਖੀਆਂ ਨੇ ਵੀਰੇ, ਕਿੰਨਵਾਂ ਸੂਆ ਸੂਈ ਹੈ?
ਹਾਂਜੀ ਬਾਈ। ਇਹ ਦੂਜਾ ਸੂਆ ਸੂਈ ਆ ਵੀਰ।
ਦੂਜਾ ਸੂਆ ਸੂਈ ਹੈ। ਤੇ ਕਹਿ ਕੁ ਦਿਨ ਹੋ ਗਏ ਸੂਈ ਨੂੰ?
ਅੱਜ ਸਵੇਰੇ ਸੂਈ ਆ ਬਾਈ ਉਹ।
ਅੱਜ ਸਵੇਰੀ ਸੂਈ ਹੈ ਦੋਸਤੋ, ਦੂਜਾ ਸੂਆ ਸੂਈ ਹੈ। ਜੇਰ ਵੀਰ ਕਹਿੰਦਾ ਡਾਨਾ, ਦੇਖ ਸਕਦੇ ਹੋ ਬੱਠਲ 'ਚ ਜੇਰ ਪਈ ਹੈਗੀ। ਤੇ ਹਰਦੀਪ, ਪਹਿਲੇ ਸੂਏ ਵੀਰੇ ਕਿੰਨਾ ਕੁ ਦੁੱਧ ਦਿੱਤਾ ਹੈਗਾ?
ਪਹਿਲੇ ਸੂਏ ਬਈ ਯਾਰ ਇਹਨੇ 12-13 ਕਿਲੋ ਦੁੱਧ ਦਿੱਤਾ।
ਪਹਿਲੇ ਸੂਏ ਦੋਸਤੋ 12 ਕਿਲੋ ਦੁੱਧ ਦਿੱਤਾ। ਵੀਰ ਕਹਿੰਦਾ ਵੀ ਹਵਾ ਨੂੰ ਗੰਢਾਂ ਦੇਣ ਵਾਲਾ ਕੋਈ ਕੰਮ ਨਹੀਂ, ਜੈਨੂਅਨ ਜਿਹੇ ਜੀ ਡਿਟੇਲ ਮਾਲਕਾਂ ਨੇ ਦਿੱਤੀ ਹੈ ਉਹੋ ਜੀ ਡਿਟੇਲ ਦੇਵਾਂਗੇ। ਬਾਕੀ ਥਣ ਹਵਾਨੇ ਦੀ ਹੈਗੀ ਆ ਵੈੜ ਬਿਲਕੁਲ ਸਾਫ਼, ਮੁੱਠੀ ਵਾਲਾ ਦੋਸਤੋ ਥਣ ਲੱਗਿਆ ਵੈੜ ਦੇ, ਤੇ ਬਾਕੀ ਮੂਹਰੇ ਮਾਂਗਰ ਦਾ ਹਵਾਨਾ ਹੈਗਾ। ਬਾਕੀ ਦੂਜਾ ਸੂਆ ਜੈਨੂਅਨ ਵੈੜ ਕਹਾਉਂਦੀ ਵੀ ਹੈ, ਕੋਈ ਮੌਲੀ ਨਹੀਂ ਹੈਗੀ। ਤੇ ਵੀਰੇ ਖੋਲ ਕੇ ਹਰਦੀਪ ਗੇੜਾ ਦਵਾ ਦੇ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਹਰਦੀਪ ਨਾਲ ਦੋਸਤੋ ਜ਼ਰੂਰ ਕੰਟੈਕਟ ਕਰ ਸਕਦੇ ਹੋ। ਥਣ ਹਵਾਨੇ ਦੀ ਹੈਗੀ ਆ ਵੈੜ ਸਾਫ਼। ਤੇ ਮਾਂਗਰ ਕੀ ਹੈ ਵੀਰੇ?
ਮਗਰ ਵੱਛਾ ਬਈ।
ਦੋਸਤੋ ਮਾਂਗਰ ਹੈਗਾ ਵੱਛਾ, ਆਹ ਦੇਖ ਸਕਦੇ ਹੋ। ਤੇ ਬੋਲੀ ਵਾਲੀ ਕੱਢੀ ਹੈ ਹਰਦੀਪ?
ਬੋਲੀ ਕੱਢੀ ਆ ਬਈ, 3 ਕਿਲੋ ਕੱਢਤੀ ਦਾ ਬੱਚਾ ਪਿਆ ਦਾ, ਬੱਚੇ ਨੂੰ ਚੰਗਾਤਾ।
ਦੋਸਤੋ 3 ਕਿਲੋ ਬੋਲੀ ਵੀਰ ਕਹਿੰਦਾ ਕੱਢੀ ਹੈਗੀ ਬੱਚੇ ਨੂੰ ਪਿਆ ਕੇ ਦੁੱਧ। ਕੱਦ ਦੋਸਤੋ ਜਿਵੇਂ ਜਰਸੀਆਂ ਦੇ ਕੱਦ ਹੁੰਦੇ ਨੇ ਓਡਾ ਕੱਦ ਕਾਠ ਹੈ, ਕੋਈ ਜ਼ਿਆਦਾ ਵੱਡੀ ਨਹੀਂ ਤੇ ਕੋਈ ਜ਼ਿਆਦਾ ਛੋਟੀ ਨਹੀਂ। ਇੱਕ ਤਾਂ ਐ ਹੁੰਦਾ ਵੀ ਹਿਮਾਚਲ ਵਾਲੀ ਜਰਸੀ ਹੈ, ਉਹ ਜਰਸੀ ਨਹੀਂ ਹੈਗੀ ਦੋਸਤੋ। ਤੇ ਚੋਣ ਚਵਾ ਦੀ ਹਰਦੀਪ ਹੈਗੀ ਸਾਫ਼?
ਹਾਂ ਜਮਾ ਇੱਕ ਨੰਬਰ।
ਦੋਸਤੋ ਆ ਤੁਸੀਂ ਪਿੱਛੋਂ ਚੈੱਕ ਕਰ ਸਕਦੇ ਹੋਗੇ, ਲੇਵੇ ਦੀ ਹੈਗੀ ਆ ਬਿਲਕੁਲ ਸਾਫ਼। ਤੇ ਵੀਰ ਕਹਿੰਦਾ ਧਾਰ ਹੈਗੀ ਆ ਬਿਲਕੁਲ ਐਨ ਪੋਲੀ, ਚੰਗਾ ਕੱਦ ਕਾਠ ਦੋਸਤੋ, ਤਾਜੀ ਸੂਈ, ਜੇਰ ਜੱਪਾ ਬਿਲਕੁਲ ਡਾਨਾ ਪਈ ਹੈ ਜੇਰ। ਤੇ ਹਰਦੀਪ ਧਾਰਾਂ ਮਾਰ ਕੇ ਦਿਖਾ ਦੇਂਗੇ ਵੀਰੇ?
ਹਾਂ ਬਾਈ ਮਾਰ।
ਮਾਰ ਦੇ ਧਾਰਾਂ ਦੋਸਤੋ, ਆਹ ਧਾਰਾਂ ਤੁਹਾਨੂੰ ਮਾਰ ਕੇ ਦਿਖਾਉਣੇ ਆਂਗੇ। ਆਹ ਦੇਖ ਸਕਦੇ ਹੋ ਦੋਸਤੋ, ਨਿਆਣਾ ਵੀਰ ਕਹਿੰਦਾ ਵੀ ਪਾਉਣਾ ਹੋਇਆ ਪਾ ਸਕਦੇ ਹੋ, ਨਹੀਂ ਪਾਉਣਾ ਹੋਇਆ ਨਾ ਪਾ ਸਕਦੇ ਹੋ। ਛੱਡ ਦੇ ਵੀਰੇ। ਤੇ ਹਰਦੀਪ ਇਹਦਾ ਰੇਟ ਕੀ ਹੋਊਗਾ ਲੈਣ ਦੇ ਨਾਲ?
ਇਹਦਾ ਬਈ 62,000 ਰੁਪਇਆ।
ਮਾਨਤਾਨ ਹੋ ਜੂ 62 ਚੋਂ?
ਮਾਨ ਤਾਨ ਵਿੱਚ
ਦੋਸਤੋ ਜੈਨੂਅਨ ਜਾਂ ਵੀਰ ਨੇ ਪ੍ਰਾਈਜ਼ ਕੀਤਾ, 62,000 ਚੋਂ ਮਾਨਤਾਨ ਹੋਊਗਾ। ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ ਹੈਗਾ 9872753610। ਹਰਦੀਪ ਇੱਕ ਵਾਰੀ ਖੋਲ ਕੇ ਵੀਰੇ ਹੋਰ ਗੇੜਾ ਦੁਬਾਰੇ, ਤਾਂ ਜੋ ਤੋਰੇ ਪੱਖੋਂ ਆਪਾਂ ਹਰ ਐਂਗਲ ਤੋਂ ਵੱਛੀ ਦਿਖਾ ਦਈਏ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਨਲਾਈਨ ਦੋਸਤੋ ਬੇਝਿਜਕ ਹੋ ਕੇ ਮੰਗਾ ਸਕਦੇ ਹੋ। ਤੁਹਾਡੇ ਘਰ ਤੱਕ ਦੀ ਗਾਰੰਟੀ ਹੋਊ, ਜੇ ਰੁਪਈ ਦੀ ਗਾਰੰਟੀ ਹੋਊ ਤੇ ਭਾਰ ਬੋਝ ਦੀ ਗਾਰੰਟੀ ਹੋਊ ਤੇ ਥਣਾਂ ਦੀ ਗਾਰੰਟੀ ਹੋਊ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਹਰਦੀਪ ਨਾਲ ਦੋਸਤੋ ਜ਼ਰੂਰ ਕੰਟੈਕਟ ਕਰ ਸਕਦੇ ਹੋ। ਦੋਸਤੋ ਜਰਸੀਆਂ ਵਾਲਾ ਕੱਦ, ਥਣ ਹਵਾਨੇ ਦੀ ਬਿਲਕੁਲ ਸਾਫ਼, ਵਾਜਬ ਜਿਹਾ ਰੇਟ ਵੀਰ ਨੇ ਵੀਡੀਓ ਦੇ ਵਿੱਚ ਹੀ ਕਰਤਾ, 62,000 ਚੋਂ ਮਾਨਤਾਨ ਹੋਊਗਾ।